ਬਾਜ਼ਾਰ 'ਚ 500 ਰੁਪਏ ਦਾ ਨਕਲੀ ਨੋਟ ਆਇਆ ਹੈ। ਜੀ ਹਾਂ, ਜੋ ਬਿਲਕੁਲ ਅਸਲੀ ਵਰਗਾ ਦਿਸਦਾ ਹੈ। ਗ੍ਰਹਿ ਮੰਤਰਾਲੇ ਨੇ ਇਸ ਤੇ ਚਿੰਤਾ ਪ੍ਰਗਟਾਈ ਹੈ ਤੇ ਹਾਈ ਅਲਰਟ ਜਾਰੀ ਕਰ ਦਿੱਤਾ ਹੈ। ਸਰਕਾਰ ਨੇ ਚੇਤਾਵਨੀ ਦਿੱਤੀ ਹੈ ਕਿ 500 ਰੁਪਏ ਦੇ ਇਹ ਨਕਲੀ ਨੋਟ ਅਸਲੀ ਨੋਟਾਂ ਨਾਲ ਮਿਲਦੇ ਜੁਲਦੇ ਨੇ। ਆਮ ਤੌਰ ਤੇ ਇਹਨਾਂ ਵਿੱਚ ਫਰਕ ਕਰਨਾ ਮੁਸ਼ਕਿਲ ਹੁੰਦਾ ਹੈ। ਹਾਲਾਂਕਿ ਸਰਕਾਰ ਨੇ ਕੁਝ ਪਹਿਚਾਣ ਚਿੰਨ੍ਹਾਂ ਦਾ ਸੁਝਾਅ ਦਿੱਤਾ ਹੈ, ਜਿਸ ਨਾਲ ਨਕਲੀ ਨੋਟਾਂ ਦੀ ਪਹਿਚਾਣ ਕਰਨਾ ਸੰਭਵ ਹੋ ਜਾਵੇਗਾ। ਇਸ ਲਈ ਜੇਕਰ ਤੁਸੀਂ ਅਜਿਹੇ ਨਕਲੀ ਨੋਟ ਫੜਦੇ ਹੋ ਤਾਂ ਇਸ ਦੀ ਮਦਦ ਨਾਲ ਉਹਨਾਂ ਦੀ ਪਹਿਚਾਣ ਕਰਨਾ ਆਸਾਨ ਹੋ ਜਾਵੇਗਾ। ਗ੍ਰਹਿ ਮੰਤਰਾਲੇ ਨੇ ਹਾਈ ਅਲਰਟ ਜਾਰੀ ਕਰਦੇ ਹੋਏ ਕਿਹਾ ਹੈ ਕਿ ਬਾਜ਼ਾਰ 'ਚ 500 ਰੁਪਏ ਦੇ ਨਵੇਂ ਨੋਟ ਘੁੰਮ ਰਹੇ ਨੇ। ਇਹ ਅਲਰਟ DRI, FIU, CBI, NIA, SEBI ਵਰਗੀਆਂ ਪ੍ਰਮੁੱਖ ਵਿੱਤੀ ਅਤੇ ਰੈਗੂਲੇਟਰੀ ਸੰਸਥਾਵਾਂ ਨਾਲ ਸਾਂਝਾ ਕੀਤਾ ਗਿਆ ਹੈ। ਅਲਰਟ ਵਿੱਚ ਚੇਤਾਵਨੀ ਦਿੱਤੀ ਗਈ ਹੈ ਕਿ ਨਕਲੀ ਨੋਟ ਗੁਣਵੱਤਾ ਤੇ ਪ੍ਰਿੰਟ ਦੇ ਲਿਹਾਜ਼ ਨਾਲ ਅਸਲੀ ਨੋਟਾਂ ਨਾਲ ਬਹੁਤ ਮਿਲਦੇ ਜੁਲਦੇ ਨੇ, ਜਿਸ ਨਾਲ ਉਹਨਾਂ ਦੀ ਪਹਿਚਾਣ ਕਰਨਾ ਮੁਸ਼ਕਿਲ ਹੋ ਜਾਂਦਾ ਹੈ। ਇਹਨਾਂ ਦਾ ਰੰਗ ਅਤੇ ਬਣਤਰ ਵੀ ਅਸਲ ਨੋਟਾਂ ਵਰਗੀ ਹੀ ਹੈ। ਗ੍ਰਹਿ ਮੰਤਰਾਲੇ ਨੇ ਕਿਹਾ ਹੈ ਕਿ ਨਕਲੀ ਨੋਟ ਅਸਲ 500 ਰੁਪਏ ਦੇ ਨੋਟਾਂ ਨਾਲ ਮਿਲਦੇ ਜੁਲਦੇ ਨੇ, ਪਰ ਇਸ ਵਿੱਚ ਸਪੈਲਿੰਗ ਦੀ ਗਲਤੀ ਹੈ, ਇਸ ਕਾਰਨ ਜਿਸ ਦੀ ਪਹਿਚਾਣ ਕੀਤੀ ਜਾ ਸਕਦੀ ਹੈ। 500 ਰੁਪਏ ਦੇ ਨਕਲੀ ਨੋਟ 'ਚ ਇਹ ਗਲਤੀ ਰਿਜ਼ਰਵ ਬੈਂਕ ਆਫ ਇੰਡੀਆ ਦੇ ਵਾਕ 'ਚ ਹੈ, ਜਿੱਥੇ ਰਿਜ਼ਰਵ 'ਚ ਈ ਦੀ ਬਜਾਏ ਏ ਲਿਖਿਆ ਗਿਆ ਹੈ। ਇੱਕ ਮਾਮੂਲੀ ਗਲਤੀ ਤੁਹਾਨੂੰ ਹੋਵੇਗਾ ਨੁਕਸਾਨ। ਦੱਸ ਦੇਈਏ, ਇੱਕ ਸੀਨੀਅਰ ਅਧਿਕਾਰੀ ਨੇ ਦੱਸਿਆ ਹੈ ਕਿ ਇਹ ਛੋਟੀ ਜਿਹੀ ਗਲਤੀ ਕੋਈ ਵੀ ਕਰ ਸਕਦਾ ਹੈ। ਇਹੀ ਕਾਰਨ ਹੈ ਕਿ ਇਹਨਾਂ ਨਕਲੀ ਨੋਟਾਂ ਨੂੰ ਕਾਫੀ ਖਤਰਨਾਕ ਮੰਨਿਆ ਜਾ ਰਿਹਾ ਹੈ ਤੇ ਤੇਜ਼ੀ ਨਾਲ ਬਾਜ਼ਾਰ 'ਚ ਵਾਇਰਲ ਹੋ ਰਹੇ ਨੇ। ਸਰਕਾਰ ਨੇ ਬੈਂਕਾਂ ਅਤੇ ਹੋਰ ਵਿੱਤੀ ਸੰਸਥਾਵਾਂ ਨੂੰ ਵੀ ਹਾਈ ਅਲਰਟ ਜਾਰੀ ਕੀਤਾ ਹੈ। ਜਾਅਲੀ ਕਰੰਸੀ ਦੀ ਪਹਿਚਾਣ ਕਰਨ ਲਈ ਉਹਨਾਂ ਨੂੰ ਤਸਵੀਰਾਂ ਵੀ ਜਾਰੀ ਕਰ ਦਿੱਤੀਆਂ ਨੇ। ਬੈਂਕਾਂ ਨੂੰ ਅਜਿਹੇ ਨੋਟਾਂ ਦਾ ਪਤਾ ਲੱਗਦੇ ਹੀ ਜਾਂਚ ਏਜੰਸੀਆਂ ਨੂੰ ਸੂਚਿਤ ਕਰਨ ਲਈ ਕਿਹਾ ਗਿਆ ਹੈ। ਏਜੰਸੀਆਂ ਚੇਤਾਵਨੀ ਦਿੱਤੀ ਹੈ ਕਿ ਨਕਲੀ ਨੋਟਾਂ ਵਿੱਚ ਇੱਕ ਵੱਡੀ ਖੇਪ ਪਹਿਲਾਂ ਹੀ ਬਾਜ਼ਾਰ ਵਿੱਚ ਪਹੁੰਚ ਚੁੱਕੀ ਹੈ। ਇਸ ਲਈ ਅਧਿਕਾਰੀਆਂ ਨੇ ਨਾਗਰਿਕਾਂ ਤੇ ਸੰਸਥਾਵਾਂ ਨੂੰ ਸੁਚੇਤ ਰਹਿਣ ਅਤੇ ਕਿਸੇ ਵੀ ਸ਼ੱਕੀ ਕਰੰਸੀ ਦੀ ਸੂਚਨਾ ਦੇਣ ਦੀ ਅਪੀਲ ਕੀਤੀ ਹੈ। ਉਹਨਾਂ ਇਹ ਵੀ ਕਿਹਾ ਕਿ ਕਿਸੇ ਵੀ ਏਜੰਸੀ ਲਈ ਇਹ ਜਾਣਨਾ ਸੰਭਵ ਨਹੀਂ ਹੈ ਕਿ ਕਿੰਨੇ ਨਕਲੀ ਨੋਟ ਬਾਜ਼ਾਰ ਵਿੱਚ ਘੁੰਮ ਰਹੇ ਨੇ। ਇਹੀ ਕਾਰਨ ਹੈ ਕਿ ਗ੍ਰਹਿ ਮੰਤਰਾਲਾ ਇਸ ਨੂੰ ਲੈ ਕੇ ਕਾਫੀ ਚਿੰਤਤ ਹੈ ਤੇ ਲੋਕਾਂ ਨੂੰ ਚੌਕਸ ਰਹਿਣ ਲਈ ਵੀ ਕਿਹਾ ਗਿਆ ਹੈ। ਸਰਕਾਰ ਨਕਲੀ ਨੋਟਾਂ ਦੀ ਪਹਿਚਾਣ ਕਰਨ ਤੇ ਉਹਨਾਂ ਨੂੰ ਬਾਜ਼ਾਰ 'ਚੋਂ ਆਉਣ ਤੋਂ ਰੋਕਣ ਲਈ ਸਿਸਟਮ ਨੂੰ ਲਗਾਤਾਰ ਅਪਡੇਟ ਕਰ ਰਹੀ ਹੈ। ਸਰਕਾਰ ਨੇ ਕਿਹਾ ਹੈ ਕਿ ਇਸ ਨੂੰ ਰੋਕਣ ਲਈ ਰਾਸ਼ਟਰੀ ਜਾਂਚ ਏਜੰਸੀ, NIA, FICN coordination group ਅਤੇ Terrain Financing and FakeCurrency Cell ਵੀ ਬਣਾਏ ਗਏ ਨੇ। ਇਸ ਤੋਂ ਇਲਾਵਾ ਨਕਲੀ ਨੋਟਾਂ ਦਾ ਪਤਾ ਲਗਾਉਣ ਲਈ ਸਾਰੀਆਂ ਬੈਂਕ ਸ਼ਾਖਾਵਾਂ, ਪਛਾਣ ਵਾਲੇ ਬੈਂਕ ਆਫਿਸਾਂ ਅਤੇ ਕਰੰਸੀ ਚੈਸਟ ਸ਼ਾਖਾਵਾਂ ਵਿੱਚ ਮਸ਼ੀਨਾਂ ਲਗਾਈਆਂ।